ਤੁਸੀਂ ਕਦੇ ਸੋਚਿਆ ਹੈ ਕਿ ਜਿੱਥੇ ਪਾਣੀ ਨਹੀਂ ਸੀ, ਉੱਥੇ ਪਾਣੀ ਕਿਵੇਂ ਵਗਾਇਆ ਗਿਆ? ਅਸੀਂ ਤੁਹਾਨੂੰ ਲੈ ਚੱਲ ਰਹੇ ਹਾਂ ਉਸ ਪਵਿੱਤਰ ਥਾਂ ਤੇ ਜਿੱਥੇ ਗੁਰੂ ਜੀ ਨੇ ਆਪਣੀ ਤਲਵਾਰ ਨਾਲ ਧਰਤੀ ਨੂੰ ਚੀਰ ਕੇ ਜਲ ਧਾਰਾ ਚਲਾਇਆ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ, ਕਿਉਂਕਿ ਅਸੀਂ ਅਖੀਰ ਵਿੱਚ ਤੁਹਾਨੂੰ ਇੱਕ ਐਸਾ ਸਵਾਲ ਪੁੱਛਾਂਗੇ ਜੋ ਤੁਹਾਡੇ ਮਨ ਨੂੰ ਝੰਜੋੜ ਕੇ ਰੱਖ ਦੇਵੇਗਾ। ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਸਮੇਤ ਇੱਕ ਦੂਰ ਦਰਾਜ਼ ਯਾਤਰਾ ਤੇ ਨਿਕਲੇ। ਥਾਂ ਥਾਂ ਉਹਨਾਂ ਦੇ ਦਰਸ਼ਨ ਕਰਨ ਵਾਲਿਆਂ ਦੀ ਭੀੜ, ਰਸਤੇ 'ਚ ਪਹਾੜਾਂ, ਰੇਤਾਂ ਅਤੇ ਜੰਗਲਾਂ। ਸਿਖਰ ਦੁਪਹਿਰ ਹੋ ਗਈ, ਧੁੱਪ ਤੇ ਤਪਦਾ ਹੋਇਆ ਮੌਸਮ, ਸਿੰਘਾਂ ਦੇ ਮੂੰਹ ਸੁੱਕ ਗਏ, ਪਾਣੀ ਦੀ ਭੀਖ ਮੰਗਦੇ। ਪਰ ਗੁਰੂ ਜੀ ਨੇ ਆਪਣੇ ਹੌਸਲੇ ਬਰਕਰਾਰ ਰੱਖੇ। ਸਿੰਘੋ, ਥੋੜਾ ਹੋਰ ਸਬਰ ਕਰੋ, ਰੱਬ ਦੀ ਰਜ਼ਾ ਵਿੱਚ ਰਹੋ। ਜਿੱਥੇ ਉਮੀਦ ਮੁੱਕਦੀ ਹੈ, ਉੱਥੇ ਵਾਹਿਗੁਰੂ ਆਪਣਾ ਦਰ ਖੋਲ ਦਿੰਦਾ ਹੈ। ਗੁਰੂ ਜੀ ਨੇ ਧਿਆਨ ਲਾਇਆ, ਮੰਨਤਾਂ ਕਰ ਰਹੇ ਸਿੰਘ। ਗੁਰੂ ਜੀ ਨੇ ਆਪਣੀ ਤਲਵਾਰ ਉਠਾਈ, ਧਰਤੀ ਉੱਤੇ ਜ਼ੋਰਦਾਰ ਵਾਰ ਕੀਤਾ। ਧਰਤੀ ਕੰਬੀ, ਧੂੜ ਉੱਡੀ। ਥੋੜੀ ਦੇਰ ਬਾਅਦ ਧਰਤੀ ਚੋਂ ਚਮਕਦਾ ਪਾਣੀ ਦਾ ਚਸ਼ਮਾ ਫੁੱਟਿਆ। ਸਿੰਘ ਚਕਿਤ ਰਹਿ ਗਏ, ਖੁਸ਼ੀ ਦੇ ਨਾਰੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਮੇਰੇ ਹੱਥਾਂ ਦੀ ਤਾਕਤ ਨਹੀਂ, ਇਹ ਵਾਹਿਗੁਰੂ ਦੀ ਮਿਹਰ ਹੈ। ਜੋ ਉਸ ਦੀ ਰਜ਼ਾ ਵਿੱਚ ਰਹਿੰਦਾ ਹੈ, ਉਹਨੂੰ ਕਦੇ ਘਾਟ ਨਹੀਂ ਆਉਂਦੀ। ਨੇੜੇ ਹੀ ਇੱਕ ਸੰਤ ਇਹ ਸਭ ਦੇਖ ਰਿਹਾ ਸੀ। ਉਹ ਗੁਰੂ ਜੀ ਦੇ ਚਰਨਾਂ 'ਚ ਆ ਗਿਆ। ਕਿਹਾ, ਮੈਂ ਸਾਰੀ ਉਮਰ ਤਪ ਕਰਦੇ ਲੰਘਾ ਦਿੱਤੀ, ਪਰ ਅਜਿਹਾ ਚਮਤਕਾਰ ਨਹੀਂ ਵੇਖਿਆ। ਤੁਸੀਂ ਤਾਂ ਜੀਵਤ ਰੱਬ ਹੋ। ਗੁਰੂ ਜੀ ਨੇ ਉੱਤਰ ਦਿੱਤਾ, ਮੈਂ ਰੱਬ ਨਹੀਂ, ਮੈਂ ਸਿਰਫ ਉਸ ਦੀ ਰਜ਼ਾ ਵਿੱਚ ਰਹਿੰਦਾ ਹਾਂ। ਮਨ ਨੂੰ ਨਿਮਰ ਕਰ, ਮਾਨ ਤਿਆਗ ਤੇ ਸੇਵਾ ਵਿੱਚ ਜੁਟ, ਫਿਰ ਦੇਖ ਤੈਨੂੰ ਆਪਣੇ ਆਪ ਆਨੰਦ ਆਵੇਗਾ। ਸੰਤ ਨੇ ਗੁਰੂ ਜੀ ਦੇ ਚਰਨ ਧੋ ਕੇ ਪੀਣ ਦੀ ਇੱਛਾ ਕੀਤੀ। ਉਹ ਗੁਰੂ ਜੀ ਦਾ ਸਿੱਖ ਬਣ ਗਿਆ। ਸਿੰਘਾਂ ਵਿੱਚ ਨਵੀਂ ਉਮੀਦ ਜਗਾਈ। ਉਹ ਥਾਂ ਜਿੱਥੇ ਇਹ ਚਮਤਕਾਰ ਹੋਇਆ, ਅੱਜ ਰਕਾਬਗੰਜ ਸਾਹਿਬ ਦੇ ਨਾਂ ਨਾਲ ਜਾਣੀ ਜਾਂਦੀ ਹੈ। ਇਹ ਸਿਰਫ ਥਾਂ ਨਹੀਂ, ਸੱਚਿਆਰਤਾ, ਨਿਮਰਤਾ ਅਤੇ ਵਿਸ਼ਵਾਸ ਦੀ ਨਿਸ਼ਾਨੀ ਹੈ। ਸਵਾਲ ਇਹ ਨਹੀਂ ਕਿ ਗੁਰੂ ਜੀ ਨੇ ਚਮਤਕਾਰ ਕੀਤਾ, ਸਵਾਲ ਇਹ ਹੈ ਕਿ ਅਸੀਂ ਆਪਣੇ ਜੀਵਨ ਵਿੱਚ ਕਿੰਨੀ ਵਾਰ ਆਪਣੇ ਹੌਸਲੇ ਨੂੰ ਬਰਕਰਾਰ ਰੱਖਿਆ। ਤੁਸੀਂ ਕੀ ਸੋਚਦੇ ਹੋ, ਜੇ ਤੁਸੀਂ ਉਹਨਾਂ ਸਿੰਘਾਂ ਦੀ ਥਾਂ ਹੁੰਦੇ ਤਾਂ ਕੀ ਤੁਸੀਂ ਵਿਸ਼ਵਾਸ ਰੱਖਦੇ? ਕਮੈਂਟ ਕਰਕੇ ਦੱਸੋ ਤੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਹੋਰ ਵੀ ਇਹ ਅਸਲੀ ਇਤਿਹਾਸ ਜਾਣ ਸਕਣ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਇਹੋ ਜਿਹੀਆਂ ਤਕੜੀਆਂ ਸਿੱਖ ਇਤਿਹਾਸ ਦੀਆਂ ਗੱਲਾਂ ਹਰ ਇੱਕ ਨੂੰ ਪਤਾ ਲੱਗਣ, ਤਾਂ ਗੁਰੂ ਮਰਿਆਦਾ ਨੂੰ ਸਬਸਕ੍ਰਾਈਬ, ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲੋ। ਆਪਣੇ ਵਿਚਾਰ ਹੇਠਾਂ ਕਮੈਂਟ ਵਿੱਚ ਜ਼ਰੂਰ ਸਾਂਝੇ ਕਰੋ ਕਿ ਤੁਸੀਂ ਕਿਹੜੀ ਚੀਜ਼ ਤੋਂ ਸਭ ਤੋਂ ਵਧੀਆ ਪ੍ਰਭਾਵਿਤ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।